ਤੁਹਾਡਾ ਫੇਰ ਸਾਰਿਆਂ ਦਾ ਇੱਕ ਵਾਰੀ ਸਵਾਗਤ ਹੈ ਜੀ ਮੇਰੇ ਇਸ ਚੈਨਲ। ਇੱਕ ਵਾਰੀ ਫੇਰ ਤੁਸੀਂ ਆਏ ਕੋਈ ਆਸ ਲੈ ਕੇ ਕਿ ਕੁਝ ਸਿੱਖਣ ਨੂੰ ਮਿਲੂਗਾ, ਤੇ ਇੱਕ ਵਾਰੀ ਫੇਰ ਮੈਂ ਆਇਆ ਆਪਣੀ ਇੱਕ ਕੋਸ਼ਿਸ਼ ਦੇ ਨਾਲ ਕਿ ਜਦੋਂ ਇਹ ਵੀਡੀਓ ਖਤਮ ਹੋਊਗਾ, ਵੀਡੀਓ ਖਤਮ ਹੋਣ ਤੱਕ ਤੁਹਾਨੂੰ ਕੋਈ ਕੁਛ ਨਾ ਕੁਛ ਹੋਰ ਨੌਲੇਜ ਮਿਲੂਗੀ। ਪਿਛਲਾ ਜਿਹੜਾ ਆਪਣਾ ਵੀਡੀਓ ਸੀ, ਮੈਨੂੰ ਉਮੀਦ ਆ ਤੁਸੀਂ ਦੇਖਿਆ ਹੋਊਗਾ, ਉਹਦੇ 'ਚ ਆਪਾਂ ਗੱਲ ਕੀਤੀ ਸੀਗੀ ਕਿ ਸਟਾਕ ਮਾਰਕੀਟ ਕਿਉਂ ਲੋਕਾਂ ਨੂੰ ਤੰਗ ਕਰਦੀ ਹੈ, ਕਿਉਂ, ਕਿਹੜੇ ਕਾਰਨ ਨੇ ਜਿਹਦੇ ਕਰਕੇ ਲੋਕ ਸਟਾਕ ਮਾਰਕੀਟ ਨੂੰ ਸਮਝ ਨਹੀਂ ਪਾਉਂਦੇ। ਠੀਕ ਹੋ ਗਿਆ ਜੀ। ਤੇ ਅੱਜ ਦਾ ਇਹ ਵੀਡੀਓ ਹੈਗਾ ਕਿ ਕਿਉਂ ਸਟਾਕ ਮਾਰਕੀਟ ਸਭ ਤੋਂ ਵਧੀਆ ਇਨਵੈਸਟਮੈਂਟ ਹੈਗੀ ਆ ਕਿਸੇ ਵੀ ਹੋਰ ਇਨਵੈਸਟਮੈਂਟ ਤੋਂ ਜ਼ਿਆਦਾ, ਤੇ ਕਿਉਂ ਮਤਲਬ ਆਪਾਂ ਨੂੰ ਉਹਦਾ ਫਾਇਦਾ ਲੈਣਾ ਚਾਹੀਦਾ। ਬਟ ਉਹ ਪਹਿਲਾਂ ਇਹ ਇੱਕ ਤਰ੍ਹਾਂ ਨਾਲ ਦੋ ਵੀਡੀਓਜ਼ ਦੀ ਸੀਰੀਜ਼ ਆ। ਜੇ ਆਪਾਂ ਪਹਿਲਾਂ ਉਹ ਚੀਜ਼ ਨਹੀਂ ਸਮਝਾਂਗੇ ਤਾਂ ਫਿਰ ਮਾਰਕੀਟ 'ਚ invest ਕਰਨਾ ਆਪਾਂ ਨਹੀਂ ਸਿੱਖ ਸਕਦੇ। ਤਾਂ ਉਹ ਜ਼ਰੂਰੀ ਸੀਗਾ ਪਹਿਲਾਂ ਦੇਖਣਾ ਕਿ ਸਾਨੂੰ ਕੀ ਕੀ ਮੁਸ਼ਕਲਾਂ ਆਉਣਗੀਆਂ ਉਹਦੇ ਵਿੱਚ, ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਆਪਾਂ ਫੇਸ ਕਰਨਾ। ਤਾਂ ਪਹਿਲਾਂ ਉਹ ਵੀਡੀਓ, ਉਸ ਤੋਂ ਬਾਅਦ ਹੁਣ ਹੈਗਾ ਇਹ ਵਾਲਾ ਵੀ। ਠੀਕ, ਮੈਂ ਤੁਹਾਡੇ ਲਈ 9 ਪੁਆਇੰਟ ਲੈ ਕੇ ਆਇਆ ਟੋਟਲ ਕਿ ਕਿਉਂ ਆਪਾਂ ਨੂੰ ਮਾਰਕੀਟ ਦੇ ਵਿੱਚ invest ਕਰਨਾ ਚਾਹੀਦਾ। ਸਭ ਤੋਂ ਪਹਿਲਾ ਪੁਆਇੰਟ ਹੈਗਾ ਤੇ ਇੱਕ ਬਹੁਤ ਹੀ ਜ਼ਰੂਰੀ, ਆਪਾਂ ਕਿਤੇ ਵੀ invest ਕਿਉਂ ਕਰਦੇ ਹਾਂ? ਤਾਂ ਕਿ ਆਪਾਂ ਨੂੰ ਚੰਗੀ ਰਿਟਰਨ ਮਿਲੇ। ਇਸੇ ਕਰਕੇ ਹਰੇਕ ਬੰਦੇ ਨੂੰ ਉਮੀਦ ਹੁੰਦੀ ਆ ਕਿ ਉਹਨੂੰ ਵਧੀਆ ਪ੍ਰੋਫਿਟ ਹੋ ਜਾਏ। ਤਾਂ ਸਭ ਤੋਂ ਪਹਿਲਾਂ ਹੀ ਮੇਜਰ ਰੀਜ਼ਨ ਸਿੰਪਲ, ਉਹ ਮੈਂ ਪਿਛਲੇ ਵੀਡੀਓ 'ਚ ਵੀ ਡਿਸਕਸ ਕੀਤਾ ਸੀਗਾ, ਸਭ ਤੋਂ ਜ਼ਿਆਦਾ ਰਿਟਰਨ ਕਿੱਥੇ ਮਿਲਦੀ ਆ? ਸਟਾਕ ਮਾਰਕੀਟ ਦੇ ਵਿੱਚ, ਕਿਸੇ ਵੀ ਹੋਰ ਜਗ੍ਹਾ ਦੇ ਨਾਲੋਂ ਜ਼ਿਆਦਾ। ਆਪਾਂ ਪ੍ਰਾਪਰਟੀ ਦੀ ਗੱਲ ਕਰਦੇ ਹਾਂ ਮੇਨਲੀ ਸ਼ਹਿਰਾਂ ਦੀ ਪ੍ਰਾਪਰਟੀ ਦੀ, ਬਟ ਜੇ ਤੁਸੀਂ ਕਿਤੇ ਵੀ ਥੋੜੀ ਖੁਦ ਵੀ ਰਿਸਰਚ ਕਰੋਗੇ, ਡਾਟਾ ਦੇਖੋਗੇ ਪ੍ਰਾਪਰਟੀ ਦੀ ਰਿਟਰਨ ਦਾ ਕਿ ਕਿੰਨੇ ਗੁਣਾ ਐਪਰੀਸੀਏਸ਼ਨ ਹੋਈ ਆ ਕਿਸੇ ਵੀ ਸ਼ਹਿਰ ਦੀ, ਤੇ ਉਹਨੂੰ ਕੰਪੇਅਰ ਕਰੋਗੇ ਸ਼ੇਅਰ ਮਾਰਕੀਟ ਦੇ ਨਾਲ ਜਾਂ ਪਾਰਟਿਕੂਲਰ ਚੰਗੀਆਂ ਕੰਪਨੀਆਂ ਦੇ ਸਟਾਕਸ ਦੇ ਨਾਲ, ਤਾਂ ਵੀ ਕੋਈ ਕੰਪੈਰੀਜ਼ਨ ਨਹੀਂ ਹੈ। ਈਵਨ ਗੋਲਡ ਦਾ ਜਾਂ ਪ੍ਰਾਪਰਟੀ ਦੇ ਐਪਰੀਸੀਏਸ਼ਨ ਦਾ ਸ਼ੇਅਰ ਮਾਰਕੀਟ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੰਪੈਰੀਜ਼ਨ ਨਹੀਂ। ਸ਼ੇਅਰ ਮਾਰਕੀਟ ਕਿਤੇ ਹੀ ਜ਼ਿਆਦਾ ਅੱਗੇ ਹੈਗੀ ਹੈ ਇਹਨਾਂ ਚੀਜ਼ਾਂ ਦੇ ਵਿੱਚ, ਜੇ ਆਪਾਂ ਉਹਨੂੰ ਲੌਂਗ ਟਰਮ ਤੇ ਰੱਖਦੇ ਹਾਂ। ਇਹਦੇ ਲਈ ਮੈਂ ਇੱਕ ਸਪੈਸ਼ਲ ਵੀਡੀਓ ਵੀ ਬਣਾਇਆ ਸੀਗਾ ਕਿ ਕਿਹੜੀ ਕੰਪਨੀ ਕਿੰਨੇ ਗੁਣਾ ਵਧੀਆ। ਹਾਂ, ਮੇਰੇ ਇੱਕ ਦੋਸਤ ਨੇ, ਮੈਂ ਉਹਨਾਂ ਦਾ ਨਾਮ ਭੁੱਲ ਗਿਆ, ਸੌਰੀ, ਉਹਨਾਂ ਨੇ ਕਿਹਾ ਸੀਗਾ ਕਿ ਇਹ ਤਾਂ ਪਹਿਲਾਂ ਵੱਧ ਚੁੱਕੀਆਂ, ਕਿ ਤੁਸੀਂ ਹੁਣ ਵਾਲੀਆਂ ਕੰਪਨੀਆਂ ਵੀ ਦੱਸੋ। ਮਤਲਬ ਜਿਹੜੀਆਂ ਵੱਧ ਚੁੱਕੀਆਂ ਉਹ ਅੱਗੇ ਵੀ ਵਧੀ ਜਾਣਗੀਆਂ, ਠੀਕ ਹੋ ਗਿਆ ਨਾ, ਕਿਉਂਕਿ ਉਹ ਚੰਗੀਆਂ ਕੰਪਨੀਆਂ ਨੇ। ਉਹ ਵਧੀਆ ਇਸ ਕਰਕੇ ਕਿਉਂਕਿ ਉਹ ਚੰਗੀਆਂ ਕੰਪਨੀਆਂ ਨੇ, ਫਿਊਚਰ ਦੇ ਵਿੱਚ ਵੀ ਉਹ ਵਧੀਆ ਹੀ ਕਰਨਗੀਆਂ। ਹੋਰ ਵੀ ਕੰਪਨੀਆਂ ਮੈਂ ਦੱਸਦਾ ਰਹੂੰਗਾ ਜੀ। ਤਾਂ ਪਹਿਲਾ ਆਪਣਾ ਇੱਕ ਕੁਇਕ ਪੁਆਇੰਟ ਇਹ ਹੈਗਾ ਕਿ ਆਪਾਂ ਕਿਉਂ invest ਕਰੀਏ। ਆਪਾਂ invest share market 'ਚ ਇਸ ਕਰਕੇ ਕਰੀਏ ਕਿਉਂਕਿ ਕਿਸੇ ਵੀ ਹੋਰ ਐਸੈਟ ਦੇ ਨਾਲੋਂ ਜ਼ਿਆਦਾ ਰਿਟਰਨ ਆਪਾਂ ਨੂੰ ਸ਼ੇਅਰ ਮਾਰਕੀਟ 'ਚ ਮਿਲਣੀ। ਦੂਸਰਾ ਰੀਜ਼ਨ ਹੈਗਾ ਐਕਸਟਰਾ ਇਨਕਮ ਵੀ ਹੈ ਆਪਣੇ ਕੋਲੇ, ਡਿਵੀਡੈਂਡਸ ਹੈਗੇ ਆਪਾਂ ਨੂੰ ਮਿਲਦੇ ਆ। ਇਹਦਾ ਵੀ ਮੈਂ ਇੱਕ ਵੀਡੀਓ ਬਣਾਇਆ ਹੋਇਆ ਕਿ ਜੇ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਇਹਦਾ ਵੀ ਮੈਂ ਲਿੰਕ ਦੇ ਦੂੰਗਾ ਕਿ ਇੱਕ ਤਾਂ ਐਪਰੀਸੀਏਸ਼ਨ ਹੋ ਗਈ ਕਿ ਮੈਂ 100 ਰੁਪਏ ਦੇ ਉੱਪਰ ਸ਼ੇਅਰ ਲਿਆ, ਉਹ ਕੁਝ ਸਾਲਾਂ ਬਾਅਦ 500 ਦਾ ਹੋ ਗਿਆ ਜਾਂ 1000 ਦਾ ਹੋ ਗਿਆ। ਇੱਕ ਤਾਂ ਪ੍ਰੋਫਿਟ ਹੋ ਗਿਆ, ਠੀਕ ਹੋ ਗਿਆ, ਕਿ ਮੈਂ ਇੰਨੇ ਦਾ ਲਿਆ, ਇੰਨੇ ਦਾ। ਇੱਕ ਉਸ ਤੋਂ ਬਿਨਾਂ ਵੀ ਜਿਹੜੇ ਆਪਾਂ ਨੂੰ ਡਿਵੀਡੈਂਡ ਇਨਕਮ ਮਿਲਦੀ ਆ, ਉਹਦੇ ਉੱਪਰ ਵੀ ਇੱਕ ਵੀਡੀਓ ਹੈਗਾ, ਤੁਸੀਂ ਉਹ ਚੈੱਕ ਕਰ ਸਕਦੇ ਹੋ। ਐਕਸਟਰਾ ਆਪਾਂ ਨੂੰ ਅਮਾਉਂਟ ਮਿਲਦੀ ਆ।
ਹੁਣ ਆਪਾਂ ਗੱਲ ਕਰੀਏ ਤੀਸਰੇ ਪੁਆਇੰਟ। ਤੀਸਰਾ ਪੁਆਇੰਟ ਹੈਗਾ ਟੈਕਨੀਕਲੀ ਸਭ ਤੋਂ ਈਜ਼ੀ ਕੰਮ ਕਰਨਾ, invest ਕਰਨਾ share market ਦੇ ਵਿੱਚ। ਪਹਿਲਾਂ ਆਪਾਂ ਫਾਈਨੈਂਸ ਦੀ ਗੱਲ ਕੀਤੀ ਪਹਿਲੇ ਪੁਆਇੰਟ ਦੇ ਵਿੱਚ, ਪਹਿਲੇ ਦੋ ਪੁਆਇੰਟ 'ਚ ਆਪਾਂ ਫਾਈਨੈਂਸ ਦੀ ਗੱਲ ਕੀਤੀ ਕਿ ਬਾਕੀ ਨਾਲੋਂ ਆਪਾਂ ਨੂੰ ਜ਼ਿਆਦਾ ਪ੍ਰੋਫਿਟ ਹੋਊਗਾ, ਪੈਸੇ ਬਣਨਗੇ, ਐਕਸਟਰਾ ਇਨਕਮ ਹੋਊਗੀ, ਡਿਵੀਡੈਂਡ ਮਿਲੂਗਾ। ਤੀਸਰੇ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ ਟੈਕਨੀਕਲੀ। ਟੈਕਨੀਕਲੀ ਇਹ ਕੰਮ ਕਰਨਾ ਸਭ ਤੋਂ ਈਜ਼ੀ ਆ। ਤੁਹਾਡੇ ਕੋਲ ਇੱਕ ਲੈਪਟਾਪ ਆ, ਤੁਸੀਂ ਸ਼ੇਅਰ ਨੂੰ ਬਾਏ ਕਰਨਾ ਜਾਂ ਐਸੈਟ ਹੀ ਹੋ ਗਿਆ ਨਾ, ਇਹ ਵੀ ਤਾਂ ਇੱਕ ਐਸੈਟ ਆ ਨਾ, ਜਿਵੇਂ ਪ੍ਰਾਪਰਟੀ ਆ ਜੋ ਵੀ। ਇੱਥੇ ਤੁਸੀਂ ਕੀ ਕਰਨਾ, ਸਿੰਪਲ ਇੱਕ ਬਟਨ ਕਲਿੱਕ ਕਰਨਾ, ਬਸ ਤੁਸੀਂ ਬਟਨ ਕਲਿੱਕ ਕੀਤਾ, ਤੁਹਾਡਾ ਐਸੈਟ ਬਾਏ ਹੋ ਗਿਆ। ਭਾਵੇਂ ਤੁਸੀਂ ਹਜ਼ਾਰਾਂ ਦੇ ਕਰ ਰਹੇ ਹੋ, ਭਾਵੇਂ ਤੁਸੀਂ ਲੱਖਾਂ ਦੇ ਕਰ ਰਹੇ ਹੋ, ਭਾਵੇਂ ਤੁਸੀਂ ਕਰੋੜਾਂ ਦੇ ਕਰ ਰਹੇ ਹੋ, ਤੁਸੀਂ ਭਾਵੇਂ ਬਹੁਤ ਵੱਡੀ ਅਮਾਉਂਟ ਦੀ ਡੀਲ ਕਰ ਰਹੇ ਹੋ, ਤੁਸੀਂ ਸਿਰਫ ਬਟਨ ਇੱਕ ਘਰੇ ਬੈਠ ਕੇ ਆਰਾਮ ਨਾਲ ਚਾਹ ਦਾ ਕੱਪ ਫੜਿਆ ਹੋਇਆ ਪੀ ਰਹੇ ਹੋ, ਆਰਾਮ ਨਾਲ ਬੈਠੇ ਹੋ, ਬਟਨ ਪ੍ਰੈਸ ਕੀਤਾ, ਤੁਹਾਡਾ ਐਸੈਟ ਬਾਏ ਹੋ ਗਿਆ। ਜਿਸ ਵੀ ਦਿਨ ਤੁਹਾਡਾ ਉਹਨੂੰ ਸੈੱਲ ਕਰਨ ਦਾ ਮਨ ਕਰਦਾ, ਭਾਵੇਂ 10 ਸਾਲ ਬਾਅਦ ਕਰੇ, 2 ਸਾਲ ਬਾਅਦ ਕਰੇ, ਜਦੋਂ ਵੀ ਕਰੇ, ਕੁਝ ਨਹੀਂ ਕਰਨਾ, ਲੈਪਟਾਪ ਤੇ ਇੱਕ ਬਟਨ ਪ੍ਰੈਸ ਕੀਤਾ, ਉਹ ਸੈੱਲ ਹੋ ਗਿਆ। ਇੰਨਾ ਕੁਇਕ ਆ। ਮਤਲਬ ਤੀਸਰਾ ਮੇਰਾ ਪੁਆਇੰਟ ਹੈਗਾ ਕਿ ਇਹ ਬਹੁਤ ਹੀ ਜ਼ਿਆਦਾ ਕੁਇਕ ਹੈਗਾ, ਇਹਦੇ 'ਚ ਕੁਝ ਨਹੀਂ ਕਰਨਾ। ਹੁਣ ਆਪਾਂ ਆਈਏ ਚੌਥੇ ਪੁਆਇੰਟ। ਚੌਥਾ ਪੁਆਇੰਟ ਮੇਰਾ ਹੈਗਾ ਕਿ ਇਹ ਮੇਰੇ ਵਰਗੇ ਲੋਕਾਂ ਦੇ ਲਈ ਸਭ ਤੋਂ ਜ਼ਿਆਦਾ, ਮਤਲਬ ਮੈਂ ਪ੍ਰੈਫਰ ਇਹਨੂੰ ਕਰਦਾ। ਮੈਂ ਇਸੇ ਕਰਕੇ ਐਕਚੁਅਲੀ ਇੱਧਰ ਆ ਗਿਆ ਸੀ, ਕੁਦਰਤੀ ਚਲੋ ਇੱਧਰ ਆਇਆ, ਫਿਰ ਮੈਂ ਇਸੇ ਰਸਤੇ ਦੇ ਉੱਪਰ ਨਿਕਲ ਗਿਆ ਕਾਫੀ ਦੂਰ। ਪਰ ਜਿਹੜਾ ਮੇਰਾ ਮੇਨ ਇੱਕ ਪੁਆਇੰਟਸ, ਮੇਨ ਰੀਜ਼ਨ ਸੀ ਇੱਧਰ ਆਉਣ ਦਾ, ਉਹ ਪਹਿਲਾਂ ਇਹ ਸੀ। ਹੁਣ ਤੁਸੀਂ ਵੀ ਇਸ ਚੀਜ਼ ਦੇ ਮਤਲਬ ਜਾਣਕਾਰ ਹੋਵੋਗੇ, ਭਲੀ ਭਾਂਤੀ ਜਾਣਦੇ ਹੋਵੋਗੇ ਇਹ ਚੀਜ਼ ਨੂੰ ਕਿ ਜਦੋਂ ਵੀ ਆਪਾਂ ਕੋਈ ਲੈਂਡ ਪ੍ਰਾਪਰਟੀ ਲੈਂਦੇ ਆ, ਕੋਈ ਪਲਾਟ ਲੈਂਦੇ ਆ, ਕੋਈ ਆਪਾਂ ਵਾਹੀ ਵਾਲੀ ਜ਼ਮੀਨ ਲੈਂਦੇ ਆ, ਤਾਂ ਉਹਦੇ 'ਚ ਕਾਫੀ ਇੱਕ ਤਰ੍ਹਾਂ ਪੰਜਾਬੀ 'ਚ ਕਹਿ ਲਓ ਕਿ ਖਿਲਾਰੇ ਜਿਹੇ ਬਹੁਤ ਹੁੰਦੇ ਆ। ਕਾਨੂੰਗੋ, ਤਹਿਸੀਲਦਾਰ, ਪਟਵਾਰੀ, ਨੰਬਰ ਲਏ, ਫਰਦਾਂ ਲਈਆਂ, ਰਜਿਸਟਰੀ ਕਰਵਾਈ, ਉੱਥੇ ਬੈਠੇ ਆ ਜੀ ਸਵੇਰ ਤੋਂ ਸ਼ਾਮ ਤੱਕ, ਠੀਕ ਹੋ ਗਿਆ ਨਾ। ਤਾਂ ਇੱਕ ਤਾਂ ਟਾਈਮ ਵੇਸਟ ਬਹੁਤ ਜ਼ਿਆਦਾ ਆ। ਟਾਈਮ ਵੇਸਟ ਤੋਂ ਵੀ ਜ਼ਿਆਦਾ ਇੱਕ ਜਿਹੜੀ ਚੀਜ਼ ਨਾ ਉਹ ਬੜੀ ਇੱਕ ਮਤਲਬ ਹੁੰਦੀ ਆ ਕਿ ਵੀ ਇੱਕ ਰਿਸਪੈਕਟ ਨਹੀਂ ਰਹਿੰਦੀ ਆਪਣੀ ਆਪ, ਆਪਾਂ ਨੂੰ ਆਪਣੇ ਆਪ ਨੂੰ ਹੀ ਲੱਗਦਾ ਕਿ ਹਾਂ ਯਾਰ ਵੀ ਸਾਡੀ ਕੋਈ ਰਿਸਪੈਕਟ ਹੀ ਨਹੀਂ ਹੈਗੀ। ਮਤਲਬ ਜਿਹਨੂੰ ਮੈਂਟਲ ਪੀਸ ਕਹਿੰਦੇ ਆ, ਉਹ ਮੈਂਟਲ ਪੀਸ ਨਹੀਂ ਹੁੰਦੀ ਉਹਨਾਂ ਕੰਮਾਂ ਦੇ ਵਿੱਚ, ਠੀਕ ਹੋ ਗਿਆ। ਤਾਂ ਇੱਥੇ ਟੋਟਲ ਮੈਂਟਲ ਪੀਸ ਆ। ਤੁਸੀਂ ਨਾ ਆਪਾਂ ਨੂੰ ਕਿਸੇ ਦੀ ਸਿਫਾਰਿਸ਼ ਪਾਉਣ ਦੀ ਲੋੜ ਆ, ਨਾ ਕਿਸੇ ਦੀਆਂ ਮਿੰਨਤਾਂ ਕਰਨ ਦੀ ਲੋੜ ਆ, ਨਾ ਕੁਝ ਨਹੀਂ ਕਰਨਾ ਹੈਗਾ। ਤੁਸੀਂ ਆਪਣੇ ਕਮਰੇ ਦੇ ਵਿੱਚ ਹੀ ਬੈਠ ਕੇ ਆਰਾਮ ਦੇ ਨਾਲ ਆਪਣਾ ਕੰਮ ਉੱਥੇ ਬੈਠ ਕੇ ਕਰੀ। ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ, ਤੁਹਾਨੂੰ ਕਿਸੇ ਡਾਕੂਮੈਂਟ ਦੀ ਲੋੜ ਨਹੀਂ, ਤੁਸੀਂ ਕਿਸੇ ਤੋਂ ਸਾਈਨ ਨਹੀਂ ਕਰਵਾਉਣੇ। ਤਾਂ ਇਹ ਮੇਰਾ ਪਰਸਨਲ ਫੇਵਰੇਟ ਪੁਆਇੰਟ ਆ, ਇਹ ਚੌਥਾ ਪੁਆਇੰਟ। ਹੁਣ ਆ ਗਿਆ ਪੰਜਵਾਂ ਪੁਆਇੰਟ। ਪੰਜਵਾਂ ਪੁਆਇੰਟ ਇੱਕ ਬਹੁਤ ਹੀ ਪ੍ਰੈਕਟੀਕਲ ਪੁਆਇੰਟ ਆ। ਪਹਿਲੇ ਦੋ ਫਾਈਨੈਂਸ ਦੇ ਸੀ, ਅਗਲਾ ਇਹ ਜੋ ਪੁਆਇੰਟ ਆਪਾਂ ਦੋ ਬੋਲੇ ਆ ਉਹ ਸੀਗੇ ਥੋੜਾ ਪੀਸ ਆਫ ਮਾਈਂਡ ਦੇ, ਈਜ਼ ਆਫ ਡੂਇੰਗ ਬਿਜ਼ਨਸ ਦੇ। ਹੁਣ ਜਿਹੜਾ ਪੰਜਵਾਂ ਪੁਆਇੰਟ ਆ ਨਾ, ਇਹ ਅਸਲ 'ਚ ਬਿਲਕੁਲ ਇੱਕ ਪ੍ਰੈਕਟੀਕਲ ਆ। ਮੈਂ ਤੁਹਾਨੂੰ ਨਾ ਇੱਕ ਐਗਜ਼ਾਮਪਲ ਦੇ ਕੇ ਸਮਝਾਉਣਾ। ਦੋ ਬੰਦੇ ਆ, ਠੀਕ ਹੋ ਗਿਆ, ਦੋ ਦੋਸਤ ਨੇ। ਇੱਕ ਦੋਸਤ, ਦੋਨਾਂ ਕੋਲ ਆ 40-40 ਲੱਖ ਰੁਪਈਆ। ਇੱਕ ਨੇ 40 ਲੱਖ ਰੁਪਈਆ ਸ਼ੇਅਰਾਂ ਵਿੱਚ ਲਾਇਆ, ਸ਼ੇਅਰ ਮਾਰਕੀਟ 'ਚ ਲਾਇਆ, ਇੱਕ ਨੇ 40 ਲੱਖ ਦਾ ਕੋਈ ਪਲਾਟ ਲੈ ਲਿਆ, ਠੀਕ। 2 ਸਾਲ ਬਾਅਦ, 3 ਸਾਲ ਬਾਅਦ ਉਹਨਾਂ ਨੂੰ ਮਤਲਬ ਕੋਈ ਐਮਰਜੈਂਸੀ ਦੇ ਵਿੱਚ 10 ਲੱਖ ਰੁਪਈਆ ਚਾਹੀਦਾ ਦੋਨਾਂ ਨੂੰ। ਤਾਂ ਹੁਣ ਜਿਹਦੇ ਕੋਲ ਪਲਾਟ ਆ, ਮੰਨ ਲਓ ਕਿ ਦੋਨਾਂ ਕੋਲ ਹੋਰ ਨਹੀਂ ਹੈ ਕੋਈ ਵੀ ਕੋਈ ਖਾਸ ਐਸੈਟ, ਉਹ 40 ਲੱਖ ਸੀ, ਇੱਕ ਨੇ ਸ਼ੇਅਰਾਂ 'ਚ ਲਾਤਾ, ਇੱਕ ਨੇ ਪਲਾਟ ਲੈ ਲਿਆ।
ਹੁਣ ਜਿਹਨੇ ਪਲਾਟ ਲੈ ਲਿਆ, ਉਹਨੂੰ ਚਾਹੀਦਾ 10 ਲੱਖ ਆ, ਤਾਂ ਹੁਣ ਉਹ ਕੀ ਕਰੂਗਾ? ਹੁਣ ਉਹਨੂੰ ਜਾਂ ਤਾਂ ਲੋਨ ਲਊਗਾ, ਉਹਦੀ ਤਾਂ ਆਪਾਂ ਆਪਸ਼ਨ ਦੀ ਗੱਲ ਹੀ ਨਹੀਂ ਕਰ ਰਹੇ ਨਾ। ਉਹ ਜਾਂ ਤਾਂ ਉਹ ਆਪਣਾ ਪੂਰਾ ਦਾ ਪੂਰਾ ਜਿਹੜਾ ਐਸੈਟ ਸੀਗਾ, ਉਹ ਪ੍ਰਾਪਰਟੀ ਸੀ ਸਾਰੀ ਨੂੰ ਸੈੱਲ ਕਰੂਗਾ, ਠੀਕ ਹੋ ਗਿਆ, ਕਿਉਂਕਿ ਉਹ ਐਂ ਤਾਂ ਕਹਿ ਨਹੀਂ ਸਕਦਾ ਨਾ ਕਿ ਵੀ ਆਹ ਇੰਨਾ ਕੁ ਟੁਕੜਾ ਵਾ, ਇਹਨੂੰ 10 ਲੱਖ ਦਾ ਮੈਂ ਵੇਚ ਦਿੰਦਾ, ਠੀਕ ਹੋ ਨਾ, ਵੀ ਇੰਨਾ ਕੁ ਪੋਰਸ਼ਨ ਆ ਜੀ, ਇਹਨੂੰ ਮੈਂ 10 ਲੱਖ ਦਾ ਵੇਚਤਾ, ਬਾਕੀ ਮੈਂ ਰੱਖ ਲਿਆ। ਉਹ ਪੋਸੀਬਲ ਨਹੀਂ ਹੈਗਾ। 5 ਵਿਸਵੇ ਦਾ ਪਲਾਟ ਹੋਊ, 4 ਦਾ, 6 ਦਾ, ਤਾਂ ਉਹ ਐਵੇਂ ਤਾਂ ਹੋਣਾ ਹੀ ਨਹੀਂਗਾ, ਤਾਂ ਪ੍ਰੈਕਟੀਕਲੀ ਪੋਸੀਬਲ। ਜਿਹੜਾ ਹੁਣ ਦੂਸਰਾ ਦੋਸਤ ਸੀਗਾ ਜਿਹਨੇ ਸ਼ੇਅਰ ਮਾਰਕੀਟ 'ਚ ਪੈਸੇ ਲਾਏ ਆ, ਹੁਣ ਦੇਖੋ ਉਹਦੀ 40 ਲੱਖ ਦੀ ਇਨਵੈਸਟਮੈਂਟ ਹੋਈ ਹੋਈ ਆ। ਉਹ 40 ਲੱਖ ਦੀ ਇਨਵੈਸਟਮੈਂਟ ਕਿਸੇ ਇੱਕ ਸਟਾਕ 'ਚ ਤਾਂ ਨਹੀਂ ਹੋਣੀ ਚਾਹੀਦੀ, ਹੋਣੀ ਵੀ ਨਹੀਂ ਚਾਹੀਦੀ, ਠੀਕ ਆ। ਉਹ ਬਹੁਤ ਜ਼ਿਆਦਾ ਸ਼ੇਅਰਾਂ ਦੇ ਵਿੱਚ ਹੋਣੀ ਚਾਹੀਦੀ ਆ, ਅਲੱਗ-ਅਲੱਗ ਸ਼ੇਅਰਾਂ ਦੇ ਵਿੱਚ। ਹੁਣ ਕੁਝ ਸਾਲਾਂ ਬਾਅਦ ਜਦੋਂ ਉਸ ਨੂੰ ਲੋੜ ਪਈ ਆ 10 ਲੱਖ ਰੁਪਏ ਦੀ, ਉਹਨਾਂ ਦੇ ਵਿੱਚੋਂ, ਹਾਂ ਇਹ ਵੀ ਚੀਜ਼ ਹੈਗੀ ਆ, ਹੋ ਸਕਦਾ ਕੁਝ ਸਟਾਕ ਨੇ ਜਿਹੜੇ ਹਾਲੇ ਥੱਲੇ ਹੀ ਚੱਲ ਰਹੇ ਹੋਣਗੇ, ਪ੍ਰੋਫਿਟ ਨਹੀਂ ਹੋ ਰਿਹਾ ਹੋਊ, ਕੁਝ ਹੋਣਗੇ ਜਿਨ੍ਹਾਂ 'ਚ ਉਹਨੂੰ ਬਹੁਤ ਜ਼ਿਆਦਾ ਪ੍ਰੋਫਿਟ ਵੀ ਬਣ ਰਿਹਾ ਹੋਊਗਾ, ਕੁਝ ਹੋਣਗੇ ਜਿਹੜੇ ਠੀਕ ਠਾਕ ਚੱਲਦੇ ਹੋਣਗੇ। ਤਾਂ ਉੱਥੇ ਉਹ ਬੰਦਾ ਕੀ ਕਰ ਸਕਦਾ? ਆਰਾਮ ਨਾਲ ਪਿਕ ਐਂਡ ਚੂਜ਼ ਕਰ ਸਕਦਾ। ਪਹਿਲੀ ਗੱਲ, ਉਹਨੂੰ ਆਪਣੀ ਸਾਰੀ ਦੀ ਸਾਰੀ ਇਨਵੈਸਟਮੈਂਟ ਨੂੰ ਖਰਾਬ ਕਰਨ ਦੀ ਲੋੜ ਨਹੀਂ ਹੈਗੀ। ਉਹ ਉਹਦੇ ਵਿੱਚੋਂ ਕੈਲਕੂਲੇਟ ਕਰ ਲੂਗਾ ਕਿ ਅੱਛਾ ਇਹਨਾਂ 'ਚ ਮੈਨੂੰ ਪ੍ਰੋਫਿਟ ਬਣਦਾ, ਨਾਲੇ ਤਾਂ ਉਹਨੂੰ ਪ੍ਰੋਫਿਟ ਵੀ ਬਣ ਗਿਆ, ਉਹਨੂੰ ਲੋੜ ਸੀ, ਉਹਨੇ ਉਹ ਪੈਸਾ ਵੀ ਓਨਾ ਕੱਢ ਲਿਆ। ਦੂਸਰਾ, ਸਿਰਫ ਉਹ ਓਨਾ ਪੈਸਾ ਹੀ ਨਹੀਂ ਕੱਢਿਆ, ਉਹਨੂੰ ਉਹਦੇ ਵਿੱਚੋਂ ਪ੍ਰੋਫਿਟ ਵੀ ਬਣਿਆ, ਕਿਉਂਕਿ ਉਹਨੇ ਬਹੁਤ ਸਾਰੀਆਂ ਕੰਪਨੀ 'ਚ invest ਕੀਤਾ। ਉਹਨਾਂ 'ਚੋਂ ਕੁਝ ਕੰਪਨੀ 2 ਗੁਣਾ ਹੋ ਗਈਆਂ, ਕੋਈ 3 ਗੁਣਾ ਹੋ ਗਈ, ਕੋਈ 20% ਵਧੀਆ, ਕੋਈ ਥੋੜ੍ਹੀਆਂ ਥੱਲੇ ਚੱਲ ਰਹੀਆਂ, ਕੋਈ ਲੈਵਲ ਲੈਵਲ ਤੇ ਚੱਲ ਰਹੀਆਂ, ਠੀਕ ਹੋ ਗਿਆ। ਉਸ ਤੋਂ ਬਾਅਦ ਉਹ ਬੰਦੇ ਨੂੰ ਇੱਕ ਹੋਰ ਬਹੁਤ ਵੱਡਾ ਬੈਨੀਫਿਟ। ਹੁਣ ਆਪਾਂ ਗੱਲ ਕਰ ਰਹੇ ਹਾਂ ਐਮਰਜੈਂਸੀ ਦੀ। ਐਮਰਜੈਂਸੀ ਮੋਸਟਲੀ ਆਪਾਂ ਮੈਡੀਕਲ ਐਮਰਜੈਂਸੀ ਦੀ ਗੱਲ ਕਰ ਲਓ, ਠੀਕ ਆ। ਹੁਣ ਉਧਰੋਂ ਤਾਂ ਡਾਕਟਰਾਂ ਦਾ, ਹਸਪੀਟਲਸ ਦਾ ਆਪਾਂ ਨੂੰ ਪਤਾ ਸਿਸਟਮ, ਉਹ ਤਾਂ ਕਹਿੰਦੇ ਇਮੀਡੀਏਟ ਪੈਸੇ ਜਮ੍ਹਾਂ ਕਰੋ। ਹੁਣ ਜਿਹੜਾ ਤਾਂ ਬੰਦਾ ਹੈਗਾ ਪ੍ਰਾਪਰਟੀ ਵਾਲਾ, ਪਲਾਟ ਵਾਲਾ, ਠੀਕ ਆ, ਉਹ ਤਾਂ ਕਦੋਂ ਪਹਿਲਾਂ ਵੇਚੂਗਾ? ਪਹਿਲਾਂ ਉਹਨਾਂ ਕੋਲ ਜਾਊਗਾ, ਆਪਣਾ ਕੀ ਆਪਾਂ ਕਹਿੰਦੇ ਹੁੰਦੇ ਉਹਨਾਂ ਨੂੰ, ਪ੍ਰਾਪਰਟੀ ਡੀਲਰ ਕੋਲ ਜਾਊਗਾ। ਫਿਰ ਉਹ ਮਤਲਬ ਤੁਹਾਨੂੰ ਵੀ ਪਤਾ ਉਹਨੂੰ ਬਹੁਤ ਲੰਬਾ ਟਾਈਮ ਲੱਗਣ ਵਾਲਾ ਵਾ ਉਹ ਪ੍ਰਾਪਰਟੀ ਸੈੱਲ ਹੋਣ ਨੂੰ, ਰਜਿਸਟਰੀਆਂ ਹੋਣ ਨੂੰ, ਉਹ ਸਾਰਾ ਕੁਝ ਹੋਣ ਨੂੰ। ਜਿਹੜਾ ਦੂਸਰੇ ਪਾਸੇ ਸ਼ੇਅਰ ਮਾਰਕੀਟ ਦੇ ਵਿੱਚ ਬੰਦਾ ਬੈਠਾ, ਉਹਨੇ ਇੱਕ ਕਲਿੱਕ ਕਰਨਾ ਵਾ, ਠੀਕ ਆ, ਆਪਣੇ ਦੇਖ ਕੇ ਸਟਾਕ, ਮਤਲਬ 2 ਵਰਕਿੰਗ ਆਵਰਸ ਦੇ ਵਿੱਚ ਉਹ ਜਿਹੜਾ ਅਮਾਉਂਟ ਹੁੰਦੀ ਆ ਉਹ ਤੁਹਾਡੇ ਅਕਾਊਂਟ 'ਚ ਆ ਜਾ। 2 ਵਰਕਿੰਗ ਆਵਰਸ ਲੱਗਦੇ ਆ, 48 ਘੰਟੇ, ਉਸ ਤੋਂ ਬਾਅਦ ਤੁਹਾਡੇ ਅਕਾਊਂਟ 'ਚ ਆ ਗਈ, ਗੱਲ ਖਤਮ। ਇੱਕ ਹੋਰ ਮਤਲਬ ਇਸ ਇੱਕ ਪੁਆਇੰਟ ਦੇ ਵਿੱਚ ਹੀ ਅੱਗੇ ਤਿੰਨ ਬੈਨੀਫਿਟ ਮੈਂ ਤੁਹਾਨੂੰ ਦੱਸ ਰਿਹਾ। ਤੀਸਰਾ ਹੁਣ ਤੁਹਾਨੂੰ ਮੈਂ ਇਹ ਦੱਸ ਰਿਹਾ ਕਿ ਜਦੋਂ ਕਿਸੇ ਨੂੰ ਵੀ ਪਤਾ ਲੱਗ ਜਾਂਦਾ ਕਿ ਹਾਂ ਹੁਣ ਇਹਨਾਂ ਨੂੰ ਲੋੜ ਆ, ਇਹਨਾਂ ਨੂੰ ਜ਼ਰੂਰਤ ਆ, ਇਹਨਾਂ ਦਾ ਬੰਦਾ ਹਸਪੀਟਲ ਪਿਆ ਵਾ ਐਮਰਜੈਂਸੀ, ਜਾਂ ਇਹਨਾਂ ਨੇ ਮੁੰਡਾ ਜਾਂ ਕੁੜੀ ਬਾਹਰ ਭੇਜਣੇ ਆ, ਤਾਂ ਐਂ ਆ ਸੁਸਾਇਟੀ ਆ, ਲੋਕ ਆ, ਹਿਊਮਨ ਨੇਚਰ ਇਸ ਤਰ੍ਹਾਂ ਹੀ ਆ, ਆਪਾਂ ਮਦਦ ਨਹੀਂ ਕਰਦੇ, ਆਪਾਂ ਐਕਸਪਲੋਇਟ ਕਰਦੇ ਆ। ਤਾਂ ਤੁਹਾਨੂੰ ਉੱਥੇ ਵੀ ਪ੍ਰਾਪਰਟੀ ਦੀ ਡੀਲਿੰਗ ਦੇ ਵਿੱਚ ਵੀ ਐਕਸਪਲੋਇਟ ਕੀਤਾ ਜਾਊਗਾ, ਤੁਹਾਨੂੰ ਉਹਦਾ ਉਹ ਰੇਟ ਕਦੇ ਨਹੀਂ ਮਿਲੂਗਾ, ਕਿਉਂਕਿ ਸਾਹਮਣੇ ਵਾਲੇ ਨੂੰ ਵੀ ਪਤਾ ਕਿ ਹੁਣ ਇਹ ਬੰਦਾ ਫਸਿਆ ਹੋਇਆ। ਜੇ ਉਹ ਪਲਾਟ 40 ਦਾ ਸੀ ਤੁਹਾਡਾ, ਜੇ 50 ਦਾ ਹੋ ਗਿਆ, ਤੁਹਾਨੂੰ 50 ਬਿਲਕੁਲ ਨਹੀਂ ਮਿਲਣਾ ਹੁੰਦਾ, ਤੁਹਾਨੂੰ ਉਸ ਤੋਂ ਬਹੁਤ ਥੱਲੇ ਵਾਲਾ ਰੇਟ। ਤਾਂ ਇਹ ਪੰਜਵਾਂ ਪੁਆਇੰਟ ਆ, ਬਹੁਤ ਹੀ ਪ੍ਰੈਕਟੀਕਲ। ਹੁਣ ਆਪਾਂ ਗੱਲ ਕਰੀਏ ਛੇਵੇਂ ਪੁਆਇੰਟ। ਦੇਖੋ, ਹਰ ਇੱਕ ਬੰਦੇ ਦੀ ਜਿਹੜੀ ਫਾਈਨੈਂਸ਼ੀਅਲ ਸਟੇਟਸ ਆ ਉਹ ਡਿਫਰੈਂਟ, ਠੀਕ ਹੋ ਗਿਆ, ਬਟ ਜਿਹੜੇ ਆਪਣੇ ਸਾਰਿਆਂ ਦੇ ਇਮੋਸ਼ਨਸ ਹੁੰਦੇ ਆ, ਸੁਪਨੇ ਹੁੰਦੇ ਆ, ਉਹ ਹਰੇਕ ਦੇ ਸੇਮ ਆ, ਕਿਉਂਕਿ ਹੈਗੇ ਸਾਰੇ ਇਨਸਾਨ ਆ, ਭਾਵੇਂ ਕੋਈ ਵੱਡਾ ਚਾਹੇ ਛੋਟਾ। ਹਰੇਕ ਬੰਦੇ ਨੂੰ ਆਪਣੀ ਕੋਈ ਨਾ ਕੋਈ ਪ੍ਰਾਪਰਟੀ ਬਣਾਉਣ ਦਾ ਦਿਲ ਕਰਦਾ, ਹਰੇਕ ਬੰਦੇ ਨੂੰ ਹੁੰਦਾ ਕਿ ਮੇਰਾ ਵੀ ਕੁਝ ਹੋਵੇ, ਮੇਰੇ ਵੀ ਨਾਂ ਤੇ ਕੁਝ ਹੋਵੇ। ਬਟ ਹੁਣ ਆਪਾਂ ਉਹਨਾਂ ਇੱਕ ਗੱਲ ਕਰਦੇ ਹਾਂ ਕਿ ਜੇ ਤੁਹਾਡੇ ਕੋਲੇ ਕੋਈ ਬਹੁਤ ਜ਼ਿਆਦਾ ਵੱਡਾ ਫਾਈਨੈਂਸ ਨਹੀਂ ਹੈਗਾ, ਠੀਕ ਆ, ਜੇ ਆਪਣੀ ਇੰਨੀ ਨਹੀਂ ਹੈਗੀ ਹਲੇ, ਮਤਲਬ ਜੇਬ ਇਜਾਜ਼ਤ ਦਿੰਦੀ ਕਿ ਆਪਾਂ ਕੋਈ ਪਲਾਟ ਲੈ ਲਈਏ, ਕਿਉਂਕਿ ਪਲਾਟ ਲੈਣ ਜਾਵਾਂਗੇ ਤਾਂ ਉਹ 20 ਲੱਖ ਦਾ, 30 ਲੱਖ ਦਾ ਹੋਊਗਾ। ਜਾਂ ਜੇ ਤੁਸੀਂ ਐਗਰੀਕਲਚਰ ਲੈਂਡ ਵੀ ਲੈਣੀ ਆ ਤਾਂ ਉਹ ਵੀ 20-25 ਲੱਖ ਨੂੰ ਕਿੱਲੇ ਦੇ ਰੇਟ। ਠੀਕ ਹੋ ਗਿਆ। ਹੁਣ ਇੱਕ ਬੰਦਾ ਜਿਹਦੀ ਇੰਨੀ ਗੁੰਜਾਇਸ਼ ਨਹੀਂ ਹੈਗੀ, ਤਾਂ ਉਹ ਤਾਂ ਇਹਦਾ ਮਤਲਬ ਆ ਕਿ ਸਾਰੀ ਉਮਰ ਸਿਰਫ ਸੁਪਨੇ ਦੇਖੇ ਉਹਨੇ ਇੱਕ ਪ੍ਰਾਪਰਟੀ ਲੈਣ ਦੇ, ਉਹਦੇ ਕੋਲ ਕਦੇ ਪ੍ਰਾਪਰਟੀ ਨਹੀਂ ਜੁੜ ਸਕੀ। ਨਹੀਂ ਜੁੜ ਸਕਦੀ ਆ। ਸ਼ੇਅਰ, ਇੱਕ ਸ਼ੇਅਰ ਇੱਕ ਕੰਪਨੀ ਦਾ 500 ਰੁਪਏ ਦਾ ਵੀ ਆ, ਉਹ 100 ਰੁਪਏ ਦਾ ਵੀ ਆ। ਚੰਗੇ ਸ਼ੇਅਰ ਤੁਹਾਨੂੰ ਜੇ ਤੁਸੀਂ ਥੋੜੀ ਰਿਸਰਚ ਕਰੋਗੇ, ਥੋੜਾ ਦੇਖੋਗੇ, ਤੁਹਾਨੂੰ 20-20 ਰੁਪਏ ਦੇ ਵੀ ਮਿਲ ਜਾਣਗੇ ਚੰਗੇ। ਠੀਕ ਹੋ ਗਿਆ। 1000 ਰੁਪਏ ਆਪਾਂ ਵੈਸੇ ਵੀ waste ਕਰ ਦਿੰਦੇ ਆਪਾਂ, ਚਾਹੇ ਕੋਈ ਗਰੀਬ ਬੰਦਾ ਚਾਹੇ ਅਮੀਰ ਬੰਦਾ, ਜਦੋਂ ਕੋਈ ਵਿਆਹ ਹੁੰਦਾ ਜਾਂ ਆਪਾਂ ਕੁਝ ਹੋਰ ਕਰਦੇ ਆ, ਉਹ ਵੀ ਕਿਤੋਂ ਨਾ ਕਿਤੋਂ ਕੱਢ ਲੈਂਦਾ। ਤਾਂ ਤੁਸੀਂ ਉਹੀ ਆਪਣੀ ਇੱਕ ਪ੍ਰਾਪਰਟੀ ਬਿਲਡ ਕਰ ਸਕਦੇ। ਇਹ ਜ਼ਰੂਰੀ ਨਹੀਂ ਹੁੰਦਾ ਕਿ ਪ੍ਰਾਪਰਟੀ ਸਿਰਫ ਇੱਕ ਐਗਰੀਕਲਚਰ ਜ਼ਮੀਨ ਲੈਂਡ ਹੀ ਪ੍ਰਾਪਰਟੀ ਹੁੰਦੀ ਆ, ਜਾਂ ਸਿਰਫ ਪਲਾਟ ਜਾਂ ਕੋਈ ਦੁਕਾਨ ਪਈ ਹੀ ਪ੍ਰਾਪਰਟੀ ਹੁੰਦੀ ਆ। ਸ਼ੇਅਰਸ ਵੀ ਪ੍ਰਾਪਰਟੀ। ਸਾਊਥ ਇੰਡੀਆ ਵੱਲ ਜਾਓਗੇ ਤੁਸੀਂ, ਉੱਥੇ ਦੇਖੋਗੇ ਜਿਹੜੇ ਲੋਕ ਨੇ ਉਹ ਆਪਣੀਆਂ ਅਗਲੀਆਂ ਜਨਰੇਸ਼ਨਸ ਨੂੰ, ਆਪਣੇ ਬੱਚਿਆਂ ਨੂੰ ਉਹ ਜਿਹੜੇ ਸ਼ੇਅਰ ਨੇ ਉਹ ਟਰਾਂਸਫਰ ਕਰ ਜਾਂਦੇ ਆ। ਜਿਵੇਂ ਆਪਣੇ ਨਾਰਥ ਇੰਡੀਆ ਦੇ ਵਿੱਚ ਆਪਾਂ, ਕਿਉਂਕਿ ਆਪਣੀ ਸਟੇਟ ਮੇਨਲੀ ਐਗਰੀਕਲਚਰ ਵਾਲੀ ਸਟੇਟ ਆ, ਤਾਂ ਆਪਾਂ ਅੱਗੇ ਅਗਲੀ ਜਨਰੇਸ਼ਨ ਨੂੰ ਉਹ ਜ਼ਮੀਨ ਦੇ ਜਾਂਦੇ ਹਾਂ, ਨਾਮ ਕਰ ਜਾਂਦੇ ਹਾਂ, ਉੱਥੇ ਉਹ ਲੋਕ ਸ਼ੇਅਰ ਕਰ ਦਿੰਦੇ ਆ। ਤਾਂ ਹੁਣ ਇੱਕ ਬੰਦਾ ਜਿਹਦੀ ਵਿਚਾਰੇ ਦੀ ਉਨੀ ਹੈਸੀਅਤ ਨਹੀਂ ਹੈਗੀ ਕੋਈ ਪਲਾਟ ਲੈ ਲਵੇ ਜਾਂ ਕੋਈ ਜ਼ਮੀਨ ਲੈ ਲਵੇ, ਤਾਂ ਲੋੜ ਨਹੀਂ ਹੈਗੀ, it's okay. ਤੁਸੀਂ 2000 ਤੋਂ ਸ਼ੁਰੂ ਕਰ ਸਕਦੇ ਹੋ, ਤੁਸੀਂ 500 ਤੋਂ ਸ਼ੁਰੂ ਕਰ ਸਕਦੇ ਹੋ, ਤੁਸੀਂ 50,000 ਤੋਂ, 10,000 ਤੋਂ, ਕਿਤੋਂ ਵੀ ਸ਼ੁਰੂ ਕਰ ਸਕਦੇ ਹੋ। ਇੱਕ ਦੂਸਰੀ ਗੱਲ, ਹੁਣ ਇੱਥੇ ਪਹਿਲਾ ਪੁਆਇੰਟ ਕੰਮ ਕਰੂਗਾ, ਸਭ ਤੋਂ ਜ਼ਿਆਦਾ ਰਿਟਰਨ ਤੁਹਾਨੂੰ ਮਿਲਣੀ ਆ ਸ਼ੇਅਰ ਮਾਰਕੀਟ। ਉਹਨੂੰ ਰੱਖ ਲਓ, ਕਿਉਂਕਿ ਜਿਹੜੇ ਲੈਂਡ ਪ੍ਰਾਪਰਟੀ ਵੀ ਹੁਣ ਜਿਵੇਂ ਜ਼ਮੀਨ ਆਪਾਂ ਵੇਚਦੇ ਆ ਲੋਕ 30-30 ਲੱਖ ਨੂੰ ਕਿੱਲਾ, ਕਰੋੜ ਨੂੰ, ਉਹ ਵੀ ਕਿਤੇ ਬਹੁਤ ਪਹਿਲਾਂ ਦੀ ਲਈ ਹੋਈ ਆ, ਤਾਂ ਉਹਦੀ ਵੀ ਐਪਰੀਸੀਏਸ਼ਨ ਆ। ਤਾਂ ਇਹਨੂੰ ਵੀ ਤੁਸੀਂ ਲੈ ਕੇ ਰੱਖੋ, ਜਿਵੇਂ ਲੋਕਾਂ ਨੇ ਆਪਣੇ ਪਲਾਟ ਲੈ ਕੇ ਰੱਖੇ, ਪਈ ਰਹਿਣ ਦੋ 10 ਸਾਲ, ਤੁਸੀਂ ਵੀ ਦੇਖਿਓ ਤੁਸੀਂ ਵੀ ਬਹੁਤ ਵੱਡੇ ਹੋ ਜਾਓ। ਤਾਂ ਇਹ ਸੀ ਮੇਰਾ ਅਗਲਾ ਪੁਆਇੰਟ। ਹੁਣ ਆ ਗਿਆ ਜੀ ਸੱਤਵਾਂ ਪੁਆਇੰਟ। ਸੱਤਵਾਂ ਪੁਆਇੰਟ ਇਹ ਹੈਗਾ, ਫਿਰ ਆਪਣੀ ਇੱਕ ਆਪਾਂ ਆਪਣੇ ਬ੍ਰੇਨ ਨੂੰ ਜਿਵੇਂ ਵੀ ਟਿਊਨ ਕਰ ਲੈਂਦੇ ਨਾ, ਉਹ ਬ੍ਰੇਨ ਆਪਣਾ ਉਸੇ ਤਰ੍ਹਾਂ ਹੀ ਟਿਊਨ ਹੋ ਜਾਂਦਾ। ਕੋਈ ਵੀ ਬੰਦਾ ਚਾਹੇ, ਫੇਰ ਮੈਂ ਉਹੀ ਗੱਲ ਕਰਦਾ ਕਿਉਂਕਿ ਆਪਾਂ ਇਹ ਆਪਣਾ ਜਿਹੜਾ ਚੈਨਲ ਆ, ਇਹ ਸ਼ੇਅਰ ਮਾਰਕੀਟ ਹੈ ਹੀ ਪੈਸੇ ਨਾਲ ਰਿਲੇਟਡ ਆਪਾਂ ਗੱਲਾਂ ਕਰਦੇ ਹਾਂ, ਤਾਂ ਫਿਰ ਮੇਰਾ ਪੁਆਇੰਟ ਆ ਪੈਸੇ ਨਾਲ ਰਿਲੇਟਡ। ਚਾਹੇ ਕੋਈ ਬਹੁਤ ਅਮੀਰ ਆ, ਚਾਹੇ ਕੋਈ ਬਹੁਤ ਹੀ ਗਰੀਬ, ਉਹਦੇ ਕੋਲ ਕੋਈ ਨਾ ਕੋਈ ਪੈਸੇ ਹੁੰਦੇ ਆ, ਹਮੇਸ਼ਾ ਹੁੰਦੇ ਆ। ਲੋੜ ਦੇ ਟਾਈਮ ਉਹ ਬੰਦਾ ਉਥੋਂ ਪੈਸੇ ਕੱਢ ਲੈਂਦਾ। ਇੱਕ ਆਦਤ ਆ, ਆਦਤ ਹਰੇਕ ਬੰਦੇ ਨੂੰ ਕਿਸੇ ਨਾ ਕਿਸੇ ਚੀਜ਼ ਦੀ ਹੁੰਦੀ। ਤੁਸੀਂ ਨੋਟ ਕਰੋਗੇ ਬਹੁਤ ਸਾਰੇ ਲੋਕ ਨੇ ਜਿਹੜੇ ਧਾਰਮਿਕ ਲੋਕ ਹੁੰਦੇ ਆ, ਉਹ ਮਾਰਨਿੰਗ ਉੱਠ ਕੇ ਉਹ ਮੰਦਰ ਜਾਂ ਗੁਰਦੁਆਰੇ ਪਾਠ ਪੂਜਾ ਕਰਨ ਜਾਂਦੇ ਆ, ਜਾਂ ਉਹਨਾਂ ਨੇ ਉੱਠ ਕੇ ਸਵੇਰੇ ਪਾਠ ਪੂਜਾ ਕਰਨਾ, ਉਹ ਠੀਕ ਆ, ਉਹ ਬ੍ਰੇਨ ਟਿਊਨ ਉਸ ਤਰ੍ਹਾਂ ਹੋਇਆ, ਉਹਨਾਂ ਨੇ ਉਹ ਕਰਨਾ ਹੀ ਕਰਨਾ। ਬਹੁਤ ਸਾਰੇ ਲੋਕ ਨੇ ਜਿਹੜੇ ਸਵੇਰੇ ਉੱਠ ਕੇ ਸੈਰ ਕਰਨ ਜਾਂਦੇ ਆ, ਉਹ ਬ੍ਰੇਨ ਟਿਊਨ ਹੋਇਆ, ਉਹਨਾਂ ਨੇ ਕਰਨਾ ਹੀ ਕਰਨਾ ਵਾ। ਕੋਈ ਜਿਮ ਜਾਂਦਾ, ਮਤਲਬ ਇੱਕ ਆਦਤ ਬ੍ਰੇਨ ਨੂੰ ਪੈ ਜਾਂਦੀ। ਹੁਣ ਇੱਥੇ ਸ਼ੇਅਰ ਮਾਰਕੀਟ ਦੇ ਵਿੱਚ ਕਿਉਂ ਮੈਂ ਆਦਤ ਦੀ ਗੱਲ ਕੀਤੀ, ਇੱਕ ਬੰਦਾ ਵਾ, ਉਹਨੂੰ ਆਦਤ ਪੈ ਗਈ invest ਕਰਨ, ਬਟ ਹੁਣ invest ਹੁਣ ਐਂ ਤਾਂ ਹੈ ਨਹੀਂ ਕਿ ਪਲਾਟ ਆਪਾਂ ਡੇਲੀ ਪਲਾਟ ਲਈ ਜਾਵਾਂਗੇ ਕਿ ਅੱਜ ਇੱਥੇ 30 ਲੱਖ ਦਾ ਲੈ ਲਿਆ, ਅੱਜ ਉੱਥੇ 40 ਲੱਖ ਦਾ ਲੈ ਲਿਆ, ਆਪਾਂ ਕੋਈ ਅੰਬਾਨੀ ਤਾਂ ਹੈ ਨਹੀਂਗੇ। ਬਟ ਹੁਣ ਸ਼ੇਅਰ ਮਾਰਕੀਟ ਤੁਹਾਨੂੰ ਇੱਕ ਬਹੁਤ ਵਧੀਆ ਆਪਸ਼ਨ ਦਿੰਦੀ ਆ ਕਿ 500 ਰੁਪਏ ਹੈਗੇ, 500 ਦਾ ਸ਼ੇਅਰ ਲੈ ਲਓ, 40 ਰੁਪਏ ਹੈਗੇ, 40 ਦਾ ਲੈ ਲਓ, 1000 ਹੈਗਾ, 1000 ਦੇ ਸ਼ੇਅਰ ਲੈ ਲਓ, ਈਵਨ 10 ਰੁਪਏ ਹੈਗੇ, 10 ਰੁਪਏ ਸ਼ੇਅਰ ਲੈ ਲਓ। ਤਾਂ ਜਦੋਂ ਆਪਾਂ ਨੂੰ ਇੱਕ ਵਾਰ ਆਦਤ ਪੈ ਗਈ ਸ਼ੇਅਰ ਮਾਰਕੀਟ 'ਚ invest ਕਰਨ ਦੀ, ਇਕੱਲੀ ਆਦਤ ਹੀ ਨਹੀਂ, ਮਤਲਬ ਇਹ ਚੰਗੀ ਆਦਤ ਵੀ, ਆਪਾਂ ਨੂੰ ਪਤਾ ਕਿ ਆਪਾਂ invest ਕਰ ਰਹੇ ਹਾਂ, ਆਪਾਂ waste ਨਹੀਂ ਕਰ ਰਹੇ। ਇਹ ਨਹੀਂ ਗਾ ਕਿ ਆਪਾਂ ਕਿਸੇ ਬਹੁਤ ਮਹਿੰਗੇ ਰੈਸਟੋਰੈਂਟ 'ਚ ਬੈਠ ਗਏ, ਖਾਣਾ ਖਾ ਲਿਆ, 2-3 ਹਜ਼ਾਰ ਦਾ ਬਿੱਲ ਆ ਗਿਆ, ਚੁੱਪ ਕਰਕੇ ਘਰੇ ਆ ਗਏ, ਉਹ ਪੈਸਾ waste ਆ। ਜਦੋਂ ਆਪਾਂ ਨੂੰ ਆਦਤ ਪੈ ਗਈ, ਇੱਕ ਤਰ੍ਹਾਂ ਨਾਲ ਬੂਟੇ ਲਾਉਣ ਵਾਲੀ ਗੱਲ ਆ, ਤੁਸੀਂ ਆਪਣੇ ਬੂਟੇ ਲਾ ਰਹੇ ਹੋ, ਤੁਸੀਂ ਜੇਬ ਦੇ ਵਿੱਚੋਂ ਕੱਢ ਕੇ, ਐ ਨਹੀਂਗਾ ਕਿ ਤੁਸੀਂ ਰੈਸਟੋਰੈਂਟ ਚਲੇ ਗਏ ਜੀ, ਐਵੇਂ ਕਰ ਲਿਆ ਜਾਂ ਉੱਥੇ ਚਲੇ ਗਏ। ਤੁਹਾਨੂੰ ਆਦਤ ਪੈ ਜਾਣੀ ਆ ਕਿ ਹਾਂ, ਇਹ ਮੈਂ ਇੱਕ ਬੂਟਾ ਲਾ ਰਿਹਾ, ਇੱਕ ਸ਼ੇਅਰ ਆ ਇੱਥੇ ਲਾਤਾ। ਤਾਂ ਉਹ ਇੱਕ ਬਹੁਤ ਵਧੀਆ ਹੈਬਿਟ ਆ। ਉਹਦੇ ਨਾਲ ਕੀ ਹੋਊਗਾ ਕਿ ਜਿਹੜੀ ਆਪਾਂ ਕਈ ਵਾਰੀ ਫਾਲਤੂ ਦੇ ਵਿੱਚ ਪੈਸੇ ਗਵਾ ਦਿੰਦੇ ਆ। ਬਹੁਤ ਸਾਰੇ ਲੋਕਾਂ ਨਾਲ ਮੈਂ ਜਦੋਂ ਗੱਲ ਕਰਦਾ, ਉਹ ਕਹਿਣਗੇ ਹੋਰ ਕਰਨਾ ਕੀ ਹੈ ਪੈਸੇ ਦਾ, ਸਾਨੂੰ ਤਾਂ ਪਤਾ ਨਹੀਂ ਹੋਰ ਕੀ ਕਰਨਾ, ਹੋਰ ਕਿੱਥੇ ਲਾਈਏ। ਕਈ ਵਾਰੀ ਹੱਸ ਕੇ ਵੀ ਕਹਿਣਗੇ ਇੰਨੇ ਦੇ ਕੀ ਪਲਾਟ ਲੈ ਲਈਏ ਹੁਣ। ਤਾਂ ਹਾਂ, ਪਲਾਟ ਲੈ ਲਓ, ਇਹ ਵੀ ਪਲਾਟ ਹੀ ਨੇ, ਇਹ ਪ੍ਰਾਪਰਟੀ ਆ। ਤਾਂ ਇਹਦੇ ਨਾਲ ਕੀ ਆ ਕਿ ਤੁਹਾਡਾ ਪੈਸਾ waste ਨਹੀਂ ਹੋਊਗਾ। ਜਿਹੜਾ ਵੀ ਪੈਸਾ ਤੁਹਾਡੀ ਜੇਬ 'ਚ ਹੋਊਗਾ ਜਾਂ ਐਕਸਟਰਾ ਤੁਸੀਂ ਪੈਸਾ ਬਚਾਇਆ ਹੋ ਕਿਤੇ ਵੀ, ਉਹ ਕਿਸੇ ਬਹੁਤ ਹੀ ਸਹੀ ਜਗ੍ਹਾ ਦੇ ਉੱਪਰ ਲੱਗ। ਆਪਾਂ ਆਈਏ ਜੀ 8ਵੇਂ ਪੁਆਇੰਟ ਦੇ ਉੱਪਰ। ਇੱਕ ਇਹ ਪੁਆਇੰਟ ਹੈਗਾ, ਇਹ ਪੁਆਇੰਟ ਮੇਰੇ ਲਈ ਬਹੁਤ ਕਰੂਸ਼ਲ ਸੀਗਾ। ਇੱਕ ਪਹਿਲਾਂ ਮੈਂ ਪੁਆਇੰਟ ਬੋਲਿਆ ਸੀਗਾ, ਪਤਾ ਨਹੀਂ ਕਿੰਨਾ ਨੰਬਰ ਤੇ ਮੈਂ ਬੋਲਿਆ ਸੀਗਾ, ਸ਼ਾਇਦ ਪੰਜਵਾਂ ਜਾਂ ਚੌਥਾ। ਇੱਕ ਇਹ ਪੁਆਇੰਟ ਹੈਗਾ ਜਿਹਨੂੰ ਆਪਾਂ ਕਹਿੰਦੇ ਨਾ ਇੰਟਰੋਵਰਟ ਲੋਕ, ਥੋੜੇ ਇੰਟਰੋਵਰਟ ਮਤਲਬ ਜਿਹੜੇ ਥੋੜੇ ਜਿਹੇ ਮਤਲਬ ਆਪਣੀ ਦੁਨੀਆ ਦੇ ਵਿੱਚ ਰਹਿੰਦੇ ਆ, ਥੋੜਾ ਉਹਨਾਂ ਕੋਲ ਨਾ ਮਿਲਣਾ ਉਹਨਾਂ ਨੂੰ ਪਸੰਦ ਨਹੀਂ ਹੈਗਾ, ਜਾਂ ਥੋੜਾ ਚੁੱਪ ਕਰਕੇ ਆਪਣਾ ਜਾਂ ਉਹ ਜ਼ਿੰਦਗੀ ਜੀ ਕੱਢੀ ਜਾਂਦੇ। ਹੁਣ ਇੱਥੇ ਪੁਆਇੰਟ ਕੀ ਹੈ ਕਿ ਇਹੋ ਜਿਹੇ ਲੋਕਾਂ ਦੇ ਲਈ ਇਹ ਚੀਜ਼ ਸਭ ਤੋਂ ਵਧੀਆ। ਤੁਹਾਡੇ ਕੋਲ ਇੱਕ ਲੈਪਟਾਪ ਆ, ਇੰਟਰਨੈਟ ਕਨੈਕਸ਼ਨ ਤੇ ਤੁਹਾਨੂੰ ਹੋਰ ਕੁਝ ਨਹੀਂ ਚਾਹੀਦਾ। ਤੁਸੀਂ ਕਿਤੇ ਵੀ ਹੋਰ invest ਕਰਨਾ, ਭਾਵੇਂ ਤੁਸੀਂ ਪ੍ਰਾਪਰਟੀ ਲੈ ਰਹੇ ਹੋ, ਚਾਹੇ ਤੁਸੀਂ ਮਿਊਚੁਅਲ ਫੰਡ ਲੈ ਰਹੇ ਹੋ, ਤੁਹਾਨੂੰ ਕਿਸੇ ਦੇ ਉੱਪਰ ਡਿਪੈਂਡ ਹੋਣਾ ਪਊਗਾ, ਤੁਹਾਨੂੰ ਉਹਨਾਂ ਤੋਂ ਸਲਾਹ ਲੈਣੀ ਪਊਗੀ। ਤੇ ਹੁਣ ਮੈਂ ਵੀ ਜਿਵੇਂ ਮੇਰੀ 42 ਸਾਲ ਦੀ ਉਮਰ ਹੋ ਗਈ, ਮੈਂ ਵੀ ਜਿੰਨਾ ਕੁ ਦੇਖਿਆ ਕਿ ਅਨਫੋਰਚੂਨੇਟਲੀ ਬੜੀ ਇਹ ਨਾ ਬਦਕਿਸਮਤੀ ਆ ਆਪਣੀ ਸੁਸਾਇਟੀ ਦੀ, ਸ਼ਾਇਦ ਹਿਊਮਨ ਨੇਚਰ ਹੀ ਐਵੇਂ ਦੀ ਆ ਕਿ ਆਪਾਂ ਕਿਸੇ ਤੋਂ ਵੀ ਕੋਈ ਸਲਾਹ ਲੈਣ ਜਾਂਦੇ ਆ ਜਾਂ ਕੁਝ ਵੀ ਨਾ, ਉਹ ਆਪਾਂ ਨੂੰ ਸਹੀ ਨਹੀਂ ਦਿੰਦੇ। ਉਹਨਾਂ ਨੂੰ ਪਤਾ ਕਿ ਇਹ ਸਾਡੇ ਗਾਹਕ ਨੇ, ਉਹ ਕਸਟਮਰ ਦੀ ਤਰ੍ਹਾਂ ਹੀ ਟਰੀਟ ਕਰਦੇ ਆ। ਉਹਨਾਂ ਨੇ ਵਿੱਚੋਂ ਪਹਿਲਾਂ ਆਪਣਾ ਫਾਇਦਾ ਦੇਖਣਾ, ਫਿਰ ਤੁਹਾਨੂੰ ਕੋਈ ਸਲਾਹ ਦੇਣਗੇ। ਪ੍ਰਾਪਰਟੀ ਦੇ ਵਿੱਚ ਵੀ ਐਂ ਆ, ਉਹ ਆਪਾਂ ਨੂੰ ਉਹੀ ਪਲਾਟ ਦਿਖਾਉਣਗੇ, ਉਹੀ ਜ਼ਮੀਨ ਦਿਖਾਉਣਗੇ। ਤਾਂ ਇੱਥੇ ਕੀ ਆ, ਸ਼ੇਅਰ ਮਾਰਕੀਟ ਦੇ ਵਿੱਚ ਤੁਹਾਨੂੰ ਕਿਸੇ ਦੇ ਉੱਪਰ ਤੁਹਾਡੀ ਕੋਈ ਡਿਪੈਂਡੈਂਸ, ਠੀਕ ਆ, ਤੁਸੀਂ ਆਪਣੀ ਰਿਸਰਚ ਕਰਨੀ, ਤੁਸੀਂ ਮਿਹਨਤ ਕਰਨ ਵਾਲੇ ਹੈਗੇ ਹੋ, ਤੁਹਾਡਾ ਬ੍ਰੇਨ ਓਪਨ ਹੈਗਾ, ਤੁਸੀਂ ਹੋਰ ਅੱਗੇ ਦੀ ਅੱਗੇ ਚੀਜ਼ਾਂ ਲੱਭ ਸਕਦੇ ਹੋ। ਇੰਟਰਨੈਟ ਦੇ ਉੱਪਰ ਬੈਠੋ, ਸਭ ਕੁਝ ਪੂਰੀ ਦੁਨੀਆ ਤਾਂ ਲੈਪਟਾਪ ਦੇ ਉੱਪਰ, ਠੀਕ ਹੋ ਗਿਆ। ਚਾਹੇ ਤੁਸੀਂ ਕਿਤੇ ਵੀ ਬੈਠੋ, ਮੈਂ ਵੀ ਹੁਣ ਇੱਥੇ ਜਿਵੇਂ ਰਾਏਕੋਟ ਬੈਠਾ, ਕੋਈ ਬਹੁਤ ਵੱਡਾ ਸ਼ਹਿਰ ਨਹੀਂ ਹੈਗਾ ਇਹ, ਤਾਂ ਕਿਤੋਂ ਵੀ ਬੈਠ ਕੇ ਤੁਸੀਂ ਲੱਭੀ ਚੱਲੋ ਪੂਰੀ ਦੁਨੀਆ ਜਹਾਨ ਦੀ ਨੌਲੇਜ, ਪੂਰੀ ਦੁਨੀਆ ਜਹਾਨ ਦੀਆਂ ਨਿਊਜ਼, ਕੰਪਨੀਜ਼ ਦੇ ਡਾਟਾ, ਤੇ ਤੁਸੀਂ ਬੈਠੋ ਚੰਗੀ ਤਰ੍ਹਾਂ ਰਿਸਰਚ ਕਰੋ। ਹੁਣ ਜਿਵੇਂ YouTube ਦੇ ਉੱਪਰ ਬਹੁਤ ਸਾਰੇ ਚੈਨਲ ਵੀ ਨੇ, ਉਹਨਾਂ ਵਿੱਚੋਂ ਇੱਕ ਮੇਰਾ ਵੀ ਆ, ਹੋਰ ਵੀ ਬਹੁਤ ਸਾਰੇ ਨੇ, ਸਭ ਨੂੰ ਦੇਖੋ, ਉਹ ਵੀ ਸੁਣੋ ਕੀ ਕਹਿੰਦੇ ਆ, ਪੜ੍ਹੋ ਕੰਪਨੀਜ਼ ਬਾਰੇ, ਆਪਣਾ ਕੰਮ ਆਪ ਕਰੋ। ਹੁਣ ਆ ਗਿਆ ਜੀ ਆਪਣਾ ਨੌਵਾਂ ਤੇ ਅਖੀਰਲਾ ਪੁਆਇੰਟ। ਨੌਵਾਂ ਤੇ ਅਖੀਰਲਾ ਪੁਆਇੰਟ ਇਹ ਹੈਗਾ, ਜਿਵੇਂ ਅੱਠਵੇਂ ਇਹ ਥੋੜ੍ਹੇ ਰਿਲੇਟ ਕਰਦੇ ਆ ਇੱਕ ਦੂਸਰੇ ਨੂੰ। ਇੱਕ ਲੈਪਟਾਪ ਆ, ਇੱਕ ਇੰਟਰਨੈਟ ਆ ਤੇ ਇੱਕ ਤੁਸੀਂ, ਕੁਛ ਨਹੀਂ ਚਾਹੀਦਾ। ਤੁਸੀਂ ਕਿਤੇ ਮਰਜ਼ੀ ਤੁਰੇ ਫਿਰੋ, ਤੁਸੀਂ ਬੱਚਿਆਂ ਦੇ ਨਾਲ, ਆਪਣੀ ਫੈਮਿਲੀ ਦੇ ਨਾਲ ਕਿਤੇ ਘੁੰਮਣ ਚਲੇ ਜਾਓ, ਛੁੱਟੀਆਂ ਚਲੇ ਜਾਓ, ਸ਼ਿਮਲੇ ਚਲੇ ਜਾਓ, ਪੂਨੇ ਚਲੇ ਜਾਓ, ਦਿੱਲੀ ਚਲੇ ਜਾਓ, ਕਿਤੇ ਵੀ ਮਤਲਬ ਤੁਸੀਂ ਚਲੇ ਜਾਓ, ਤੁਸੀਂ ਆਰਾਮ ਨਾਲ ਆਪਣਾ ਕੰਮ ਕਰਦੇ ਰਹਿ ਸਕਦੇ। ਠੀਕ ਹੋ ਗਿਆ ਨਾ? ਕੋਈ ਤੁਹਾਨੂੰ ਜ਼ਰੂਰੀ ਨਹੀਂ ਹੈਗਾ ਕਿ ਮੈਂ ਇੱਥੇ ਹੀ ਰਹਿਣਾ ਵਾ, ਨਹੀਂ ਯਾਰ ਛੁੱਟੀਆਂ ਨਹੀਂ ਮਿਲਦੀਆਂ, ਉੱਧਰੋਂ ਬੱਚੇ ਕਹਿ ਰਹੇ ਕਿ ਚੱਲ ਕਿਤੇ ਜਾਈ, ਤੁਹਾਡਾ ਵੀ ਦਿਲ ਕਰ ਰਿਹਾ, ਤੁਸੀਂ YouTube 'ਤੇ ਦੇਖੀ ਜਾਂਦੇ ਹੋ ਅੱਡ ਅੱਡ ਸੋਹਣੀਆਂ ਸੋਹਣੀਆਂ ਜਗ੍ਹਾ, ਪਰ ਤੁਸੀਂ ਜਾ ਨਹੀਂ ਸਕਦੇ। ਠੀਕ ਹੋ ਗਿਆ। ਕਿਤੇ ਆਪਾਂ ਕਹਿ ਦਿੰਦੇ ਯਾਰ ਆਹ ਫਲਾਣਾ ਕੰਮ ਸ਼ੁਰੂ ਕੀਤਾ ਹੋਇਆ, ਦੁਕਾਨ ਨਹੀਂ ਛੱਡ ਸਕਦਾ, ਮੱਝਾਂ ਨਹੀਂ ਛੱਡ ਸਕਦਾ, ਆਹ ਨਹੀਂ ਛੱਡ ਸਕਦਾ, ਉਹ ਨਹੀਂ ਛੱਡ ਸਕਦਾ। ਇੱਥੇ ਤੁਸੀਂ ਟੋਟਲ ਫ੍ਰੀ ਹੋ, ਤੁਹਾਨੂੰ ਕੋਈ ਸੰਗਲ ਨਹੀਂ ਹੈਗਾ, ਤੁਸੀਂ ਸੰਗਲ ਫ੍ਰੀ ਬੰਦੇ ਹੋ। ਠੀਕ ਆ, ਤੁਸੀਂ ਕਿਤੇ ਮਰਜ਼ੀ ਚਲੇ ਜਾਓ, ਤੁਸੀਂ ਘੁੰਮਣ ਜਾ ਰਹੇ ਹੋ, ਤੁਸੀਂ ਹੋਟਲ ਦੇ ਵਿੱਚ ਬੈਠੇ ਹੋ ਜਾਂ ਤੁਸੀਂ ਰੈਸਟੋਰੈਂਟ 'ਚ ਬੈਠ ਕੇ ਉੱਥੇ ਬੈਠ ਕੇ ਆਪਣਾ ਕੰਮ ਕਰੀ ਚੱਲੋ, ਕਿਤੋਂ ਵੀ। ਤਾਂ ਇਹ ਇੱਕ ਇਹਦੀ ਹੋਰ ਬਹੁਤ ਵੱਡੀ ਐਡਵਾਂਟੇਜ ਕਿ ਤੁਸੀਂ ਕਿਸੇ ਵੀ ਜਗ੍ਹਾ ਦੇ ਉੱਪਰ ਬੈਠ ਕੇ ਆਰਾਮ ਨਾਲ ਆਪਣਾ ਕੰਮ ਕਰਦੇ ਰਹਿ ਸਕਦੇ ਹੋ। ਮੇਰਾ ਅੱਜ ਦਾ ਇਹ ਵੀਡੀਓ ਸੀਗਾ ਕਿ ਤੁਹਾਨੂੰ ਇਹ ਦੱਸਾਂ ਕਿ ਕਿਹੜੇ ਬਹੁਤ ਵਧੀਆ ਪੁਆਇੰਟ ਨੇ 9 ਸ਼ੇਅਰ ਮਾਰਕੀਟ ਦੇ ਨਾਲ ਰਿਲੇਟ। ਠੀਕ ਹੈ ਜੀ, ਤਾਂ ਇੱਥੇ ਆਪਾਂ ਅੱਜ ਦਾ ਵੀਡੀਓ ਖਤਮ ਕਰੀਏ। ਵੰਸ ਅਗੇਨ, ਜੇ ਤੁਹਾਨੂੰ ਮੇਰਾ ਕੰਮ ਪਸੰਦ ਆ ਰਿਹਾ, ਜੇ ਤੁਹਾਨੂੰ ਲੱਗ ਰਿਹਾ ਕਿ ਮੈਂ ਤੁਹਾਨੂੰ ਵਧੀਆ ਨੌਲੇਜ ਦੇ ਰਿਹਾ, ਥੋੜ੍ਹਾ ਬਹੁਤ ਤੁਹਾਨੂੰ ਫਾਇਦਾ ਇਹਦੇ ਨਾਲ ਹੋ ਰਿਹਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਮੈਂਟ ਵੀ ਜ਼ਰੂਰ ਕਰ ਦਿਓ। ਫਿਰ ਆਪਾਂ ਮਿਲਾਂਗੇ ਕਿਸੇ।